ਕੌਮਾਂ ਨੂੰ ਲੋੜ ਪੈਂਦੀ ਹੈ ਤੇ ਮਰਦ ਸਿਰਾਂ ਦੇ ਚੱਪੂ ਲਾ ਕੇ ਮੰਝ ਧਾਰ ਦੇ ਵਿੱਚ ਅੜੀ ਬੇੜੀ ਨੂੰ ਪਾਰ ਲਾਉਂਦੇ ਨੇ। ਉਹ ਸੀ ਮਰਦ ਬਲਵਿੰਦਰ ਸਿੰਘ ਜਟਾਣਾ, ਜਿਹਨੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਹੈ। ਅੱਜ ਉਸ ਮਰਦ ਦਾ ਜਨਮ ਦਿਹਾੜਾ ਵੀ ਹੈ। ਮੈਨੂੰ ਵੀਰ ਸੁਖਬੀਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਜਿਹੜੇ ਉਸ ਪਰਿਵਾਰ ਦੇ ਨਾਲ ਬੜੇ ਨੇੜਿਓਂ ਜੁੜੇ ਹੋਏ ਨੇ ਅਤੇ ਸਾਡੇ ਅਕਾਲੀ ਦਲ ਵਾਰਸ ਪੰਜਾਬ ਦੇ ਉਸ ਇਲਾਕੇ ਦੇ ਮੈਂਬਰ ਵੀ ਨੇ, ਉਹਨਾਂ ਨੇ ਵੀਰ ਚਰਨਜੀਤ ਸਿੰਘ ਚੰਨੇ ਦੇ ਪਰਿਵਾਰ ਨਾਲ ਅਤੇ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਨਾਲ ਵਾਰਤਾਲਾਪ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਉਸ ਮਰਦ ਦਾ ਜਨਮ ਦਿਹਾੜਾ। ਵੈਸੇ ਸੂਰਮੇ ਮਾਂ ਦੀ ਕੁੱਖ ਤੋਂ ਨਹੀਂ, ਕੌਮ ਦੀ ਕੁੱਖ ਤੋਂ ਜੰਮਦੇ ਹੁੰਦੇ ਨੇ। ਸੂਰਮਿਆਂ ਦਾ ਜਨਮ ਕੌਮ ਦੀ ਕੁੱਖ ਤੋਂ ਹੁੰਦਾ। ਸਾਡੇ ਵਿਚਕਾਰ ਪਹੁੰਚੇ ਨੇ ਕੌਮ ਦੀ ਮਾਇਆ ਨਾਜ਼ ਹਸਤੀ ਔਰ ਅਕਾਲ ਤਖਤ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਕਾਰਜਕਾਰੀ ਜਥੇਦਾਰ, ਜਥੇਦਾਰ ਧਿਆਨ ਸਿੰਘ ਜੀ ਮੰਡ, ਉਹਨਾਂ ਦੇ ਆਉਣ ਦੇ ਉੱਤੇ ਮੈਂ ਜੈਕਾਰਾ ਛੱਡਦਾ ਤਾਂ ਕਿ ਆਪਾਂ ਉੱਚੀ ਆਵਾਜ਼ ਦੇ ਵਿੱਚ ਜੈਕਾਰੇ ਦਾ ਜਵਾਬ ਦਈਏ। ਬੋਲੇ ਸੋ ਨਿਹਾਲ। ਉਹਨਾਂ ਦੇ ਨਾਲ ਨਾਲ ਭਾਈ ਜਸਵੀਰ ਸਿੰਘ ਜੀ ਭੁੱਲਰ, ਜੋ ਸਾਡੇ ਬਹੁਤ ਹੀ, ਮੈਂ ਕਹੂੰ, ਸਖਤ ਮਿਹਨਤ ਕਰਨ ਵਾਲੇ ਆਗੂ ਨੇ, ਜਿਨ੍ਹਾਂ ਨੇ ਵੱਡਾ ਕਾਫਲਾ ਲੈ ਕੇ ਫਿਰੋਜ਼ਪੁਰ ਦੀ ਧਰਤੀ ਤੋਂ ਇੱਥੇ ਪਹੁੰਚੇ ਨੇ ਤੇ ਰੋਜ਼ ਸਾਡੇ ਨਾਲ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੇ ਲਈ ਵਿਚਾਰਾਂ ਕਰਦੇ ਹੁੰਦੇ ਸੀ। ਮੈਂ ਉਹਨਾਂ ਸਾਰੇ ਜਥੇ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਮੈਂ ਗੱਲ ਕਰਾਂ ਕਿ ਅੱਜ ਦਾ ਜਿਹੜਾ ਦਿਨ ਹੈ, ਇਹ ਸ਼ੁਰੂਆਤ ਹੈ ਆਪਾਂ ਬਲਵਿੰਦਰ ਜਟਾਣਾ।
ਇਹ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਲੜਾਈ ਹੈ, ਨਸਲਾਂ ਦੀ। ਇਹ ਜ਼ਮੀਨਾਂ ਦੀ ਲੜਾਈ ਨਹੀਂ, ਇਹ ਸਾਡੀ ਜ਼ਮੀਨਾਂ ਦੀ ਲੜਾਈ ਹੈ। ਸਾਡੀਆਂ ਨਸਲਾਂ ਖਿੰਡੀਆਂ ਜਾ ਰਹੀਆਂ, ਸਾਡੀਆਂ ਜ਼ਮੀਨਾਂ ਖਿੰਡੀਆਂ ਜਾ ਰਹੀਆਂ। ਇੱਕ ਗੱਲ ਦੀ ਲੜਾਈ ਨਹੀਂ। ਸੋ ਇਸ ਲਈ ਡਟ ਕੇ ਇੱਥੇ ਮੋਰਚਾ ਮੱਲਣਾ ਪਵੇਗਾ। ਸੋ ਮੈਂ ਲੈਕਚਰ ਨਾ ਕਰਾਂ, ਉਹਦੇ ਵੀਰ ਦੇ ਜੋ ਬੋਲ ਨੇ, ਕਵਿਤਾ ਦੇ ਰੂਪ ਵਿੱਚ ਤੁਸੀਂ ਚਮਿੰਡਿਆਂ ਵਾਲੇ ਜਥੇ ਤੋਂ ਸਰਵਣ ਕਰ ਲੈਣੇ ਹੈ। ਸੋ ਆਓ, ਕੌਮ ਦੇ ਮਹਾਨ ਸ਼ਹੀਦ ਵੀਰ ਸੰਦੀਪ ਸਿੰਘ ਦੀਪ ਸਿੱਧੂ ਨੂੰ ਅਕੀਦਤ ਭੇਟ ਕਰਦੀ ਕਵਿਤਾ, ਸ਼ਰਧਾ ਭੇਟ ਕਰਦੀ ਕਵਿਤਾ, ਚਮਿੰਡਿਆਂ ਵਾਲੇ ਢਾਡੀ ਜਥੇ, ਢਾਡੀ ਸਤਨਾਮ ਸਿੰਘ ਚਮਿੰਡੇ ਦੇ ਸਾਥੀਆਂ ਪਾਸੋਂ ਇੰਜ ਸੁਣੋ।
ਪਰਿਵਾਰ ਦੇ ਵਿੱਚ ਹੈ, ਦੂਜੀ ਮੰਜ਼ਿਲ ਦੇ ਵਿੱਚ ਬੈਠਾ, ਉੱਥੇ ਪਹੁੰਚ ਗਿਆ ਫਿਰ ਬੱਬਰ ਸ਼ੇਰ ਸਰਦਾਰ ਬਲਵਿੰਦਰ ਸਿੰਘ ਜਟਾਣਾ। ਤੇ ਸੰਗਤ ਜੀ, ਜਿਹੜਾ ਭੋਲਾ ਰਾਮ ਸੀ, ਉਸ ਵੇਲੇ ਚਾਹ ਲੈ ਕੇ ਜਾ ਰਿਹਾ ਸੀ, ਕੇਟਲੀ ਚੱਕੀ ਜਾਂਦਾ ਸੀ। ਉਹਨੂੰ ਪੁੱਛਿਆ ਕਰੇ ਵੀ ਇੰਜੀਨੀਅਰ ਸਾਹਿਬ ਦਾ ਰੂਮ ਕਿਹੜਾ? ਕਹਿੰਦਾ, ਤੁਸੀਂ ਕੌਣ ਹੋ? ਕਹਿੰਦਾ, ਮੈਂ ਜਟਾਣਾ। ਕਹਿੰਦਾ, ਤੁਸੀਂ ਨਹੀਂ ਹਲੇ ਜਾ ਸਕਦੇ। ਜਦੋਂ ਫਿਰ ਇਹਨੇ ਮਾੜੀ ਜਿਹੀ ਬੁੱਕਲ ਖੋਲੀ, AK-47 ਦੇ ਕਰਾਏ ਦਰਸ਼ਨ, ਤਾਂ ਭੋਲਾ ਰਾਮ ਨੇ ਦੂਜੀ ਮੰਜ਼ਿਲ ਤੋਂ ਮਾਰੀ ਛਾਲ, ਲੱਤ ਤੁੜਾ ਗਿਆ, ਭੱਜ ਗਿਆ। ਕਹਿੰਦਾ, ਪਲੀਜ਼ ਮੇਰੇ ਤੇ ਗੋਲੀ ਨਾ ਚਲਾਇਓ, ਮੈਂ ਬੱਚਿਆਂ ਦਾ ਬਾਪ ਆ, ਪਲੀਜ਼ ਮੈਨੂੰ ਖਿਮਾ ਕਰਿਓ। ਉਹ ਤਾਂ ਭੱਜ ਗਿਆ। ਤੇ ਸੰਗਤ ਜੀ, ਮੁੱਕਦੀ ਗੱਲ ਕਰਾਂ ਮੈਂ ਜਲਦੀ ਜਲਦੀ, ਢਾਡੀ ਵਾਰ ਕਹਿ ਕੇ ਖਿਮਾ ਦਾ ਜਾਚਕ ਹੋਵਾਂ। ਬੁਲਾਰਿਆਂ ਨੇ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਨੇ। ਤੇ ਫਿਰ ਜਟਾਣਾ ਸਾਹਿਬ ਪਹੁੰਚ ਗਏ ਅੰਦਰ। ਤੇ ਸੰਗਤ ਜੀ, ਐਸਐਸ ਸੀਕਰੀ ਕਹਿੰਦਾ, ਤੂੰ ਕੌਣ ਹੈ, ਕਿੱਧਰੋਂ ਆਇਆ? ਜਟਾਣਾ ਸਾਹਿਬ ਕਹਿੰਦਾ ਵੀ ਮੈਂ ਇੱਧਰੋਂ ਆਇਆ, ਤੇਰੇ ਸਾਹਮਣੇ ਹੀ ਅੰਦਰ ਵੜਿਆ। ਕਹਿੰਦਾ, ਕਾਹਦੀ ਖਾਤਰ ਆਇਆ? ਕਹਿੰਦਾ, ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵੀ ਪੰਜਾਬ ਦੀ ਨਹਿਰ ਨਾ ਲੈ ਕੇ ਜਾਓ, ਪੰਜਾਬ ਦਾ ਤਨ ਸੋਨਾ ਨਾ ਲੈ ਕੇ ਜਾਓ, ਪਲੀਜ਼ ਉਹਨੂੰ ਬੰਦ ਕਰ ਦਿਓ, ਨਾ ਖੁਦਾਈ ਕਰੋ, ਨਾ ਬਣਾਓ। ਉਹ ਸੰਗਤ ਜੀ, ਸੀਕਰੀ ਕਹਿੰਦਾ, ਇਹ ਤਾਂ ਹੋ ਹੀ ਨਹੀਂ ਸਕਦਾ। ਕਹਿੰਦਾ, ਸੂਰਜ ਪੂਰਬ ਦੀ ਬਜਾਏ ਪੱਛਮ ਚੋਂ ਚੜ੍ਹ ਸਕਦਾ, ਪਰ ਕੋਈ ਨਹਿਰ ਬੰਦ ਕਰ ਦੇਵੇ, ਕਹਿੰਦਾ ਮਾਂ ਨੇ ਕੋਈ ਪੁੱਤ ਹੀ ਨਹੀਂ ਜੰਮਿਆ। ਜਟਾਣਾ ਕਹਿੰਦਾ, ਜੰਮਿਆ ਤਾਂ ਦੂਰ ਦੀ ਗੱਲ ਆ, ਤੇਰੇ ਸਾਹਮਣੇ ਖੜਾ ਤਾਂ ਜਵਾਨ ਵੀ ਹੋ ਗਿਆ, ਪਲਕ ਕੇ। ਆਖੋ ਸਤਨਾਮ ਸ੍ਰੀ। ਇਤਿਹਾਸਕਾਰ ਲਿਖਦੇ ਨੇ, ਸੀਕਰੀ ਨੇ ਕੋਰਾ ਕਾਗਜ਼ ਲਿਆ, ਉਹਤੇ ਕੱਚੀ ਪੈਨਸਲ ਨਾਲ ਦੋ ਲਾਈਨਾਂ ਵਾਹਤੀਆਂ।
ਦੋ ਲਾਈਨਾਂ ਪਾ ਕੇ ਰੇਜ਼ਰ ਫੜਾਤੀ ਜਟਾਣੇ ਦੇ ਹੱਥ 'ਚ। ਉਹ ਰਬੜ ਫੜਾ ਕੇ ਕਹਿੰਦਾ ਵੀ ਨਹਿਰ ਬੰਦ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਤੂੰ ਆਹ ਲਾਈਨਾਂ ਵੀ ਦੇ ਦੇ, ਮੈਂ ਮਰ ਜੂੰ। ਆਹ ਦੇਖੋ ਫਿਰ ਜਿਵੇਂ ਕਰਾਂ ਨਲਕੇ ਦੇ ਫਿਲਟਰ ਵਰਗਾ ਕੀਤਾ। ਮੈਂ ਕਵਿਤਾ ਦੇ ਵਿੱਚ ਹੀ ਉਹ ਗੱਲ ਕਹਿ ਰਿਹਾ, ਮੈਂ ਉਹਨਾਂ ਹਾਲਾਤਾਂ ਦਾ ਵਰਣਨ ਜਿਵੇਂ ਬੱਬਰ ਸ਼ੇਰ ਨੇ ਫਿਰ AK-47 ਦੇ ਨਾਲ ਐਨ ਕਰਾਂ ਫਿਲਟਰ ਵਰਗਾ ਸੀਨ ਪਾਤਾ ਉਹਨਾਂ ਲਾਈਨਾਂ ਨੂੰ।
ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸ਼ਖਸੀਅਤਾਂ ਜਿੰਨੀਆਂ ਇੱਥੇ ਆਈਆਂ ਨੇ, ਬਹੁਤ ਸਤਿਕਾਰਯੋਗ ਨੇ। ਪਹੁੰਚਣ ਤੇ ਬਹੁਤ ਬਹੁਤ ਨਿੱਘਾ ਸਵਾਗਤ ਕੀਤਾ ਜਾਂਦਾ ਤੁਹਾਡਾ। ਤੇ ਮੈਨੇਜਮੈਂਟ ਵੱਲੋਂ, ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਅਤੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਜੋ ਸਾਡੇ ਕਵੀਸ਼ਰੀ ਜਥਾ ਇਸ ਤੋਂ ਪਹਿਲਾਂ ਜੋ ਭਾਈ ਪਾਣੀਆਂ ਦੇ ਰਾਖੇ ਭਾਈ ਸਾਹਿਬ ਬਲਵਿੰਦਰ ਸਿੰਘ ਜਟਾਣਾ ਜੀ ਅਤੇ ਭਾਈ ਚਰਨਜੀਤ ਸਿੰਘ ਚੰਨਾ ਜੀ ਬਾਰੇ ਇਤਿਹਾਸ ਬਹੁਤ ਹੀ ਵਧੀਆ ਕਵੀਸ਼ਰੀ ਜਥਾ ਦੱਸ ਕੇ ਗਿਆ ਜੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਤੇ ਮੈਂ ਚਮਕੌਰ ਸਾਹਿਬ ਤੋਂ ਆਇਆ ਤੇ ਮੇਰੇ ਨਾਲ ਸਾਰਾ ਪਰਿਵਾਰ ਆਇਆ, ਜੋ ਸ਼ਹੀਦਾਂ ਦਾ ਪਰਿਵਾਰ ਹੈ ਇੱਥੇ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਨੇ। ਕੁਛ ਗੱਲਾਂ ਕਰਨਾ ਚਾਹੁੰਦਾ ਹੈ ਜੀ ਨਸ਼ਿਆਂ ਬਾਰੇ ਤੇ ਬੇਰੁਜ਼ਗਾਰੀ ਬਾਰੇ। ਸਾਡੇ ਪੰਜਾਬ ਦੇ ਵਿੱਚ ਜੋ ਮੇਨ ਮੁੱਦਾ ਅੱਜ ਦਾ ਬੇਰੁਜ਼ਗਾਰੀ ਹੈ ਤੇ ਨਸ਼ੇ ਹੈ। ਲੱਖਾਂ ਲੋਕ, ਲੱਖਾਂ ਨੌਜਵਾਨ ਜੋ ਡਿਗਰੀਆਂ ਲੈ ਕੇ ਆਪਣੇ ਘਰਾਂ ਵਿੱਚ ਵਿਹਲੇ ਬੈਠੇ ਨੇ।
ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਸਰਕਾਰੀ ਨੌਕਰੀਆਂ ਘੱਟ ਨੇ ਅਤੇ ਪ੍ਰਾਈਵੇਟ ਨੌਕਰੀਆਂ ਵਿੱਚ ਸ਼ੋਸ਼ਣ ਕੀਤਾ ਜਾਂਦਾ ਹੈ। ਲੋਕ ਡਿਪਰੈਸ਼ਨ ਵਿੱਚ ਆ ਕੇ ਨਸ਼ੇ ਕਰ ਰਹੇ ਨੇ, ਜੋ ਸਾਡੇ ਪੰਜਾਬ ਨੂੰ ਕੋਹੜ ਦੀ ਤਰ੍ਹਾਂ ਲੱਗਿਆ ਹੋਇਆ ਹੈ। ਇਹਨਾਂ ਤੇ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਤੇ ਉਸ ਤੋਂ ਇਲਾਵਾ ਪਾਣੀਆਂ ਬਾਰੇ ਤਾਂ ਭਾਈ ਸਾਹਿਬ ਨੇ ਬਹੁਤ ਵਧੀਆ, ਸਾਡੇ ਕਵੀਸ਼ਰੀ ਨੇ ਬੋਲ ਦਿੱਤਾ ਹੈ। ਤਾਂ ਸਾਡੇ ਚਮਕੌਰ ਸਾਹਿਬ ਦੇ ਵਿੱਚ ਇੱਕ ਪ੍ਰੋਬਲਮ ਚੱਲ ਰਹੀ ਹੈ, ਜੋ ਕਿ ਤੁਸੀਂ ਨਿਊਜ਼ ਚੈਨਲਾਂ ਤੇ ਦੇਖ ਚੁੱਕੇ ਹੋਵੋਗੇ। ਚਮਕੌਰ ਸਾਹਿਬ ਦੇ ਨਾਲ ਲੱਗਦਾ ਪਿੰਡ ਜੰਡ ਸਾਹਿਬ ਵਿਖੇ ਇੱਕ ਪੇਪਰ ਮਿਲ ਲਗਾਈ ਜਾ ਰਹੀ ਹੈ, ਰੁਚੀਕਾ ਮਿਲ। ਉਹਨਾਂ ਬਾਰੇ ਸਾਰੇ ਸਾਡੇ ਨਗਰ ਨਿਵਾਸੀ ਜਿੰਨੇ ਵੀ ਨੇ, ਉਸ ਵਿੱਚ ਵਿਰੋਧ ਕਰ ਰਹੇ ਨੇ ਕਿ ਸਾਡੇ ਇਲਾਕੇ ਵਿੱਚ ਨਹੀਂ ਲੱਗਣੀ ਚਾਹੀਦੀ ਪੇਪਰ ਮਿਲ, ਕਿਉਂਕਿ ਸਾਡਾ ਇਲਾਕਾ ਹੈ ਜੋ ਸੇਮ ਵਾਲਾ ਇਲਾਕਾ ਹੈ, ਪਾਣੀ ਦਾ ਨਿਕਾਸ ਨਹੀਂ ਹੈਗਾ, ਬਿਮਾਰੀਆਂ ਦਾ ਘਰ ਹੈ, ਕੈਂਸਰ ਦੀ ਬਿਮਾਰੀਆਂ ਦਾ ਘਰ ਆ ਉਹ। ਤਾਂ ਮੈਂ ਬੇਨਤੀ ਵੀ ਕਰਦਾ ਜਥੇਬੰਦੀ ਨੂੰ, ਨਾਲ ਵੀ ਖੜੀ ਹੈ, ਖੜਨਾ ਵੀ ਹੈ, ਕਿ ਉਸ ਪੇਪਰ ਮਿਲ ਦਾ ਵੀ ਵਿਰੋਧ ਕਰਨਾ ਹੈ। ਜਦੋਂ ਅਸੀਂ ਉੱਥੇ ਇਕੱਠ ਕਰਾਂਗੇ ਤਾਂ ਬੇਨਤੀ ਕਰਾਂਗੇ ਵਾਰਸ ਪੰਜਾਬ ਦੀ ਜਥੇਬੰਦੀ ਅਤੇ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਬੇਨਤੀ ਆ, ਸਾਡੇ ਨਾਲ ਵੀ ਖੜੇ ਤੇ ਉਸ ਮਿਲ ਨੂੰ ਅਸੀਂ ਨਹੀਂ ਲੱਗਣ ਦੇਣਾ ਚਾਹੁੰਦੇ। ਤੇ ਉਸ ਤੋਂ ਬਾਅਦ ਮੁੱਦੇ ਪੰਜਾਬ ਦੇ ਬਹੁਤ ਜ਼ਿਆਦਾ ਨੇ। ਜਦੋਂ ਸਰਕਾਰ ਨਹੀਂ ਸੀ ਬਣੀ, ਉਦੋਂ ਸੀਐਮ ਮਾਨ ਸਾਹਿਬ ਨੇ ਕਿਹਾ ਸੀ ਕਿ ਜੋ ਸ਼ਹੀਦ ਨੇ, ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਪਰ ਹੁਣ ਤੱਕ ਉਹ ਸ਼ਹੀਦਾਂ ਦੇ ਪਰਿਵਾਰਾਂ ਦੀ ਕੋਈ ਸਾਰ ਨਹੀਂ ਲਈ ਗਈ। ਇਸ ਕਰਕੇ ਮੁੱਦੇ ਬਹੁਤ ਜ਼ਿਆਦਾ ਨੇ, ਟਾਈਮ ਘੱਟ ਆ, ਗਲਤੀ ਭੁੱਲ ਚੁੱਕ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਸੁਖਬੀਰ ਸਿੰਘ।
ਕਿ ਤੁਸੀਂ ਸਿਰਫ ਇੱਥੇ ਲੈਕਚਰ ਸੁਣਨ ਨਹੀਂ ਆਏ, ਤੁਸੀਂ ਇੱਕ ਇਤਿਹਾਸ ਸਿਰਜਣ ਆਏ ਹੋ। ਆਪਣੇ ਯੋਧਿਆਂ ਨੂੰ, ਆਪਦੇ ਸੂਰਬੀਰਾਂ ਨੂੰ ਯਾਦ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਮੈਂ ਵਾਰਸ ਪੰਜਾਬ ਜਥੇਬੰਦੀ, ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਜਿਹੜੀ ਸਾਡੀ ਆ, ਉਸ ਦੀ ਆਵਾਜ਼ ਬਣ ਕੇ ਤੁਹਾਡੇ ਸਾਹਮਣੇ ਖੜ੍ਹਾ। ਇਹ ਉਹ ਜਥੇਬੰਦੀ ਸੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ ਤੇ ਫਿਰ ਉਸ ਨੂੰ ਅੱਗੇ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹ ਚੱਲੇ।
ਇਹ ਉਹ ਜਥੇਬੰਦੀ ਆ, ਆਪਣੀ ਉਹ ਪਾਰਟੀ ਆ ਜਿਹਦੇ ਲਹੂ ਚੋਂ ਸ਼ਹੀਦਾਂ ਦੀ ਖੁਸ਼ਬੂ ਆਉਂਦੀ ਆ। ਤੇ ਆਪਾਂ ਸਾਰੇ ਇਸ ਨੂੰ ਅੱਗੇ ਲੈ ਕੇ ਜਾਣ ਲਈ ਆਪਣੀ ਜੀ ਤੋੜ ਮਿਹਨਤ ਕਰੀਏ ਤੇ ਜੇ ਕਿਤੇ ਤਸ਼ੱਦਦ ਜਾਂ ਧੱਕਾ ਆਪਣੇ ਤੇ ਹੁੰਦਾ, ਆਪਾਂ ਉਹ ਵੀ ਸਿਰ ਮੱਥੇ ਝੱਲਦੇ ਹਾਂ। ਆਪਣਾ ਧਰਮ ਆਪਣੇ ਸਿਰ ਦੀ ਪੱਗ ਆ ਤੇ ਸਿਆਸਤ ਪੈਰ ਦੀ ਜੁੱਤੀ। ਤੇ ਆਪਾਂ ਜਿਹੜੀ ਪੰਜਾਬ ਦੀ ਅੱਜ ਦੀ ਸਿਆਸਤ ਆ, ਉਹ ਕੀ ਹੋ ਚੁੱਕੀ ਆ ਵੀ ਪੱਗ ਤਾਂ ਆਪਾਂ ਪੈਰਾਂ ਵਿੱਚ ਰੋਲਤੀ ਤੇ ਜਿਹੜੀ ਜੁੱਤੀ ਆ ਉਹਨੂੰ ਸਿਰ ਤੇ ਰੱਖੀ ਬੈਠੇ ਆ।
ਬੋਲੇ ਸੋ ਨਿਹਾਲ।
ਆਪਾਂ ਨੂੰ ਇਹ ਦੋਵੇਂ ਚੀਜ਼ਾਂ ਆਪੋ ਆਪਣੀ ਸਹੀ ਥਾਂ ਤੇ ਕਰਨੀਆਂ ਪੈਣੀਆਂ ਵੀ ਜਿਹੜੀ ਸਿਆਸਤ ਵਾਲੀ ਆਪਣੀ ਜੁੱਤੀ ਆ ਉਹਨੂੰ ਪੈਰ 'ਚ ਕਰਨਾ ਪੈਣਾ ਤੇ ਧਰਮ ਵਾਲੀ ਪੱਗ ਨੂੰ ਸਿਰ ਤੇ ਰੱਖਣਾ ਪੈਣਾ। ਤੇ ਆਓ ਅੱਜ ਆਪਾਂ ਜਿਹੜਾ ਇਹ ਸਮਾਗਮ ਉਲੀਕਿਆ ਉਹਦੇ ਬਾਰੇ ਗੱਲ ਕਰਦੇ ਹਾਂ। ਇਹ ਸਮਾਗਮ ਆਪਾਂ ਪਾਣੀਆਂ ਦੇ ਰਾਖੇ ਭਾਈ ਬਲਵਿੰਦਰ ਸਿੰਘ ਜੀ ਜਟਾਣਾ ਤੇ ਭਾਈ ਚਰਨਜੀਤ ਸਿੰਘ ਜੀ ਚੰਨਾ, ਉਹਨਾਂ ਦੀ ਯਾਦ ਨੂੰ ਸਮਰਪਿਤ ਆ। ਕਿਵੇਂ ਆਪਣੇ ਯੋਧਿਆਂ ਨੇ ਆਪਣਾ ਜੀਵਨ ਦੀ ਪਰਵਾਹ ਨਾ ਕਰਦੇ ਹੋਏ ਉਹ ਨਹਿਰ ਜਿਹੜੀ ਸਤਲੁਜ ਯਮੁਨਾ ਲਿੰਕ ਬਣਨ ਜਾ ਰਹੀ ਸੀਗੀ, ਜੋ ਪੰਜਾਬ ਦੇ ਪਾਣੀਆਂ ਨੂੰ ਆਪਣੇ ਤੋਂ ਦੂਰ ਲੈ ਕੇ ਜਾ ਰਹੀ ਸੀ, ਉਸ ਨੂੰ ਬੰਦ ਕਰਾਉਣ ਵਿੱਚ ਜਿਨ੍ਹਾਂ ਦਾ ਸਭ ਤੋਂ ਵੱਡਾ ਯੋਗਦਾਨ ਆ। ਸਮੇਂ ਦੀਆਂ ਸਰਕਾਰਾਂ ਨੇ ਬਹੁਤ, ਉਸ ਤੋਂ ਬਾਅਦ ਸਰਕਾਰਾਂ ਆਈਆਂ, ਉਹਨਾਂ ਨੇ ਆਪਦੀਆਂ ਸਰਕਾਰਾਂ ਪਾਣੀਆਂ ਦੇ ਮੁੱਦੇ ਤੇ ਬਣਾਈਆਂ, ਪਰ ਜਿਹੜੇ ਅਸਲ ਯੋਧੇ ਸੀ, ਅਸਲ ਸ਼ਹੀਦ ਸੀ, ਉਹਨਾਂ ਨੂੰ ਕਿਸੇ ਨੇ ਯਾਦ ਨਹੀਂ ਕੀਤਾ। ਆਪਾਂ ਨੂੰ ਇਹ ਸਾਰਿਆਂ ਨੂੰ ਤਕੜੇ ਹੋ ਕੇ ਆਪਣੇ ਯੋਧਿਆਂ ਬਾਰੇ ਵੀ ਸੋਚਣਾ ਪਊ, ਸ਼ਹੀਦਾਂ ਬਾਰੇ ਵੀ ਸੋਚਣਾ ਪਊ, ਕਿਉਂਕਿ ਆਪਣੀ ਇੱਕ ਧਾਰਮਿਕ ਪਾਰਟੀ ਆ। ਪੰਜਾਬ ਦੀ ਪਾਰਟੀ ਤਾਂ ਆਪਾਂ ਹੈਗੀ ਹੈਗੀ ਆ, ਪਰ ਆਪਣਾ ਜਿਹੜਾ ਮੁੱਢਲਾ ਆਪਣਾ ਢਾਂਚਾ ਉਹ ਧਾਰਮਿਕ ਆ। ਆਪਾਂ ਨੂੰ ਦੋਨਾਂ ਨੂੰ ਬਰਾਬਰ ਲੈ ਕੇ ਚੱਲਣਾ ਪਊਗਾ। ਤੇ ਇਹੀ ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਜਿਵੇਂ ਹੋਰ ਸਾਰੇ ਬੁਲਾਰਿਆਂ ਨੇ ਆਪਾਂ ਨੂੰ ਜਿਹੜਾ ਅੱਜ ਦਾ ਵਿਸ਼ਾ ਸੀਗਾ ਆਪਣਾ ਪਾਣੀਆਂ ਦੇ ਰਾਖੇ, ਉਸ ਤੇ ਬਹੁਤ ਵਧੀਆ ਵਿਚਾਰਾਂ ਹੋਈਆਂ, ਉਹਨਾਂ ਨੇ ਆਪਣੇ ਵਿਚਾਰ ਵੀ ਆਪਣੇ ਵਿੱਚ ਰੱਖੇ ਤੇ ਆਪਣੀ ਪਾਰਟੀ ਬਾਰੇ ਵੀ ਵਿਚਾਰ ਆਪਣੇ ਵਿੱਚ ਰੱਖੇ।
ਤੇ ਆਪਾਂ ਅੱਗੇ ਤੋਂ ਵੀ ਇਹੀ ਕਰਨਾ ਵੀ ਆਪਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ, ਵੱਖ-ਵੱਖ ਖੇਤਰ ਵਿੱਚ ਆਪਾਂ ਤੁਰੀਏ, ਇਹੋ ਜਿਹੇ ਕੋਈ ਨਾ ਕੋਈ ਪ੍ਰੋਗਰਾਮ ਉਲੀਕੀਏ ਜਿਹੜੇ ਕਿ ਪੰਜਾਬ ਪੱਖੀ ਹੋਣ, ਪੰਥ ਪੱਖੀ ਹੋਣ, ਤਾਂ ਹੀ ਆਪਾਂ ਆਪਣੀ ਪਾਰਟੀ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਜਿੰਨਾ ਚਿਰ ਆਪਾਂ ਆਪਣੀ ਪਾਰਟੀ ਦਾ ਆਧਾਰ ਆਮ ਲੋਕਾਂ ਵਿੱਚ, ਸੰਗਤ ਵਿੱਚ ਨਹੀਂ ਦੱਸਦੇ, ਆਪਾਂ ਅੱਗੇ ਨਹੀਂ ਵੱਧ ਸਕਦੇ। ਆਪਣੀ ਗਿਣਤੀ ਉੱਥੇ ਹੀ ਲਿਮਟਿਡ ਹੋ ਕੇ ਰਹਿ ਜਾਣੀ ਆ। ਆਪਾਂ ਨੂੰ ਆਪਣਾ ਆਧਾਰ ਹਰੇਕ ਘਰ ਘਰ ਤੱਕ ਪਹੁੰਚਾਉਣਾ ਪੈਣਾ। ਜਿਵੇਂ ਆਪਾਂ ਪਾਣੀਆਂ ਦੇ ਰਾਖੇ ਦੀ ਗੱਲ ਕਰਦੇ ਹਾਂ ਤੇ ਸਰਕਾਰ ਆਪਣੇ ਤੇ ਇੱਕ ਝੂਠ ਫੈਲਾ ਰਹੀ ਆ ਵੀ ਅਸੀਂ ਪਾਣੀ ਨਹਿਰਾਂ ਤੱਕ, ਖਾਲਾਂ ਤੱਕ, ਸੂਇਆਂ ਤੱਕ, ਖੇਤਾਂ ਤੱਕ ਪਹੁੰਚਾਤਾ। ਜਿਵੇਂ ਬਾਈ ਸਾਡੇ ਸਰਪੰਚ ਸਾਹਿਬ ਵਾਲੇ ਨੇ ਗੱਲ ਕੀਤੀ ਸੀ ਵੀ ਮੁੱਖ ਮੰਤਰੀ ਨੂੰ ਅਸੀਂ ਪੁੱਛਦੇ ਹਾਂ ਵੀ ਤੂੰ ਆ ਕੇ ਬੈਠ ਇੱਥੇ ਤੇ ਕੋਈ ਵੀ ਕਿਸੇ ਵੀ ਪਿੰਡ 'ਚ, ਕਿਸੇ ਵੀ ਖੇਤ 'ਚ, ਕਿਸੇ ਕਿੱਲੇ ਨੂੰ ਜਿੰਨਾ ਟਾਈਮ ਉਸ ਨੂੰ ਸਰਕਾਰੀ ਮਿਲਦਾ, ਉਹਦੇ ਨਾਲ ਰਮਾ ਕੇ ਦਿਖਾ ਦੇ, ਅਸੀਂ ਆਪਦੀ ਗਲਤੀ ਮੰਨਣ ਨੂੰ ਤਿਆਰ ਆ। ਇਹ ਨਹੀਂ ਹੋ ਸਕਦਾ। ਆਪਾਂ ਸਾਰੇ, ਮੈਂ ਕਹੂੰਗਾ, ਜ਼ਿਆਦਾਤਰ ਇੱਥੇ ਖੇਤੀ ਨਾਲ ਸੰਬੰਧਿਤ ਲੋਕ ਬੈਠੇ ਆ ਤੇ ਆਪਾਂ ਨੂੰ ਵੀ ਪਤਾ ਜਿਹੜਾ ਟਾਈਮ ਆਪਾਂ ਨੂੰ ਨਹਿਰੀ ਪਾਣੀ ਦਾ ਮਿਲਦਾ, ਉਹਦੇ ਨਾਲ ਆਪਣੀ ਨਹਿਰ ਜਿਹੜੀ ਖੇਤ ਦੀ ਲੋੜ ਆ ਪਾਣੀ ਦੀ, ਉਹ ਪੂਰੀ ਨਹੀਂ ਹੁੰਦੀ। ਤੇ ਉਸ ਦੇ ਜੇ ਆਪਾਂ ਦੂਜੇ ਪਾਸੇ ਬਦਲ ਦੀ ਗੱਲ ਕਰੀਏ ਤਾਂ ਸਰਕਾਰਾਂ ਨੇ ਆਪਾਂ ਨੂੰ ਮੁਫਤ ਬਿਜਲੀ ਦੇ ਕੇ ਆਪਦੇ ਅਧੀਨ ਕਰ ਲਿਆ। ਆਪਾਂ ਗੁਰੂ ਮਹਾਰਾਜ ਦੀ ਉਹ ਕੌਮ, ਉਹ ਫੌਜ ਆ ਜਿਹੜੀ ਕਿ ਮੁਫਤ ਬਿਜਲੀਆਂ ਤੇ ਡੁੱਲ ਗਈ। ਮੁਫਤ ਦੀ ਬਿਜਲੀ ਤੇ ਮੁਫਤ ਦੇ ਰਾਸ਼ਨ ਤੇ ਡੁੱਲ ਕੇ ਆਪਾਂ ਵੋਟਾਂ ਪਾ ਦਿੰਦੇ ਆ। ਹਜੇ ਵੀ ਜਾਗੋ ਤੇ ਤਕੜੇ ਹੋ ਜਾਓ। ਆ ਮੁਫਤ ਦੀਆਂ ਚੀਜ਼ਾਂ ਤੇ ਤੇ ਸਰਕਾਰਾਂ ਦੀਆਂ ਗੱਲਾਂ ਚ ਆਉਣਾ ਬੰਦ ਕਰ ਦਿਓ, ਕਿਉਂਕਿ ਉਹਨਾਂ ਨੇ ਆਪਣਾ ਪੱਖ ਕਦੇ ਨਹੀਂ ਪੂਰਨਾ। ਆਪਣਾ ਪੱਖ ਉਹੀ ਪੂਰੂਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲੂਗਾ। ਤੇ ਇਸ ਤੋਂ ਬਾਅਦ ਜੇ ਮੈਂ ਹੋਰ ਗੱਲ ਕਰਾਂ ਤਾਂ ਆਪਣੀ ਪੰਜਾਬੀ ਬੋਲੀ ਦੀ, ਇਹ ਆਪਣੇ ਛੋਟੇ ਛੋਟੇ ਮੈਂ ਵਿਸ਼ੇ ਕਹੂੰਗਾ ਜਿਨ੍ਹਾਂ ਦੇ ਆਧਾਰ ਤੇ ਆਪਾਂ ਆਪਣੀ ਪਾਰਟੀ ਦਾ ਆਧਾਰ ਰੱਖ ਕੇ ਸੰਗਤ ਵਿੱਚ ਵਿਚਰਨਾ ਗਾ। ਪਹਿਲਾਂ ਤਾਂ ਹੋ ਗਿਆ ਪਾਣੀਆਂ ਦੀ ਗੱਲ, ਜਿਹਦੇ ਬਾਰੇ ਅੱਜ ਆਪਾਂ ਸਮਾਗਮ ਉਲੀਕਿਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੰਜਾਬੀ ਬੋਲੀ ਦੀ, ਆਪਣੇ ਜੇ ਬੱਚੇ ਇੰਗਲਿਸ਼ 'ਚ ਗੱਲ ਕਰਦੇ ਆ, ਆਪਾਂ ਬਹੁਤ ਮਾਣ ਮਹਿਸੂਸ ਕਰਦੇ ਆ। ਤੇ ਉਸ ਨੇ ਆਪਾਂ ਨੂੰ, ਜੇ ਮੈਂ ਕਹੂੰਗਾ, ਪਿੱਛੇ ਧੱਕਤਾ, ਆਪਣੀ ਬੋਲੀ ਨੂੰ ਪਿੱਛੇ ਧੱਕਤਾ। ਆਪਾਂ ਪੰਜਾਬੀ, ਉਹ ਜਿਵੇਂ ਗੱਲ ਕਰੀਏ ਵੀ ਬੱਚੇ ਛੋਟੇ ਛੋਟੇ ਸਕੂਲਾਂ 'ਚੋਂ ਆਉਂਦੇ ਤੇ ਘਰੇ ਆ ਕੇ ਹਿੰਦੀ ਬੋਲਣ ਲੱਗ ਜਾਂਦੇ ਆ।
ਇਹ ਚੀਜ਼ ਆਪਾਂ ਨੂੰ ਸਮਝਣੀ ਪੈਣੀ ਆ ਵੀ ਸਰਕਾਰਾਂ ਕਿਵੇਂ ਆਪਣੇ ਤੇ ਇਹ ਆਪਣੀ ਬੋਲੀ ਤੋਂ ਦੂਰ ਕੀਤਾ ਜਾ ਰਿਹਾ ਹੈਗਾ। ਇਹ ਗੱਲ ਤਾਂ ਸੀ ਦੋ ਪੋਲੀਟੀਕਲ ਪਾਰਟੀਆਂ ਦੀ ਲੜਾਈ ਦੀ, ਇੱਕ ਕਾਂਗਰਸ ਤੇ ਦੂਜੀ ਬੀਜੇਪੀ। ਪਹਿਲਾਂ ਕਾਂਗਰਸ ਨੇ ਆਪਦੇ ਹਿਸਾਬ ਨਾਲ ਚਲਾਇਆ ਆਪਣਾ ਸਿਸਟਮ, ਐਜੂਕੇਸ਼ਨ ਸਿਸਟਮ ਜਿਹਦੀ ਮੈਂ ਗੱਲ ਕਰਦਾ, ਵੀ ਪਹਿਲਾਂ ਤਾਂ ਉਹਨਾਂ ਨੇ ਉਹ ਚਲਾਇਆ, ਜਵਾਹਰ ਲਾਲ ਨਹਿਰੂ ਦੇ ਚੈਪਟਰ ਕਿਤਾਬਾਂ ਵਿੱਚ ਪਾਤੇ। ਆਪਾਂ ਛੋਟੇ ਬੱਚੇ ਨੇ ਉਹਦੇ ਇੰਨੇ ਗੁਣਗਾਨ ਗਾਏ ਵੀ ਜਵਾਹਰ ਲਾਲ ਨਹਿਰੂ ਬਹੁਤ ਉੱਚੀ ਸ਼ਖਸੀਅਤ ਆ। ਤੇ ਫਿਰ ਜਦੋਂ ਕਾਂਗਰਸ ਦੀ ਸਰਕਾਰ ਜਾਂਦੀ ਆ, ਅੱਜ ਦਾ ਸਮਾਂ ਉਹਨਾਂ ਨੇ ਬੀਜੇਪੀ ਆ ਗਈ ਤੇ ਬੀਜੇਪੀ ਨੇ ਆਪਦੇ ਹੀਰੋ ਜਿਹੜੇ ਕਿ ਉਹਨਾਂ ਦੇ ਹਿੰਦੂ ਚਿਹਰੇ ਸੀ ਜਾਂ ਹਿੰਦੂ ਰਾਜੇ ਸੀ ਜਾਂ ਉਹਨਾਂ ਦੇ, ਜਿਵੇਂ ਜਵਾਹਰ ਲਾਲ ਨਹਿਰੂ ਦੇ ਚੈਪਟਰ ਮੈਂ ਕਹੂੰਗਾ ਉਹਦਾ ਸਿਲੇਬਸ ਵਿੱਚੋਂ ਕੱਢਤੇ ਤੇ ਉਹਨਾਂ ਦਾ ਵੀਰ ਸਾਵਰਕਰ ਆ ਇੱਕ, ਉਹਦੇ ਚੈਪਟਰ ਆਪਣੇ ਸਿਲੇਬਸ ਵਿੱਚ ਪਾਤੇ। ਪਹਿਲਾਂ ਗੁਣਗਾਨ ਇੱਕ ਪਾਰਟੀ ਕਰਦੀ ਰਹੀ, ਫਿਰ ਗੁਣਗਾਨ ਦੂਜੀ ਪਾਰਟੀ ਕਰਦੀ ਰਹੀ ਤੇ ਵਿੱਚ ਵਿਚਾਲੇ ਪਿਸਿਆ ਕੌਣ? ਪੰਜਾਬ, ਪੰਜਾਬੀ ਬੋਲੀ। ਕਿਸੇ ਨੇ ਆਪਣੀਆਂ ਸਰਕਾਰਾਂ ਨੇ ਇਹਦੇ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ। ਤੇ ਅੱਜ ਇਸ ਸਟੇਜ ਤੋਂ ਮੈਂ ਇਹ ਐਲਾਨ ਕਰਦਾ ਵੀ ਜੇ ਅਕਾਲੀ ਦਲ ਵਾਰਸ ਪੰਜਾਬ ਸੱਤਾ ਵਿੱਚ ਆਉਂਦੀ ਆ ਤਾਂ ਅਸੀਂ ਪੰਜਾਬ ਵਿੱਚ ਹਰ ਜਗ੍ਹਾ ਤੇ ਪੰਜਾਬੀ ਲਾਜ਼ਮੀ ਕਰਾਂਗੇ। ਸਕੂਲਾਂ ਵਿੱਚ ਤਾਂ ਸ਼ੁਰੂ ਤੋਂ ਜਦੋਂ ਤੋਂ ਪੜ੍ਹਾਈ ਹੋਣੀ ਆ ਉਦੋਂ ਤੋਂ ਪੰਜਾਬੀ ਲਾਜ਼ਮੀ ਹੋਊ, ਹਰ ਇੱਕ ਦਫ਼ਤਰ ਵਿੱਚ ਲਾਜ਼ਮੀ ਹੋਊ, ਜੋ ਵੀ ਪੰਜਾਬ ਨਾਲ ਸੰਬੰਧਿਤ ਚੀਜ਼ ਉਹਦੇ ਵਿੱਚ ਪੰਜਾਬੀ ਲਾਜ਼ਮੀ ਹੋਊਗੀ। ਇਹ ਵਿਸ਼ੇ ਤੇ ਆਪਾਂ ਫੇਰ ਸੈਮੀਨਾਰ ਰੱਖਾਂਗੇ। ਅੱਜ ਥੋੜ੍ਹਾ ਜਿਹਾ ਟੌਪਿਕ ਛੇੜਿਆ ਕਿਉਂਕਿ ਸਾਰਿਆਂ ਦੀ ਗੱਲ ਕਰਨੀ ਬਣਦੀ ਆ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਹੁਣ ਤਾਜ਼ਾ ਤਾਜ਼ਾ ਜਿਹੜਾ ਚੱਲ ਰਿਹਾ ਲੈਂਡ ਪੂਲਿੰਗ ਵਾਲਾ, ਕਿਵੇਂ ਸਰਕਾਰ ਨੇ ਇੱਕ ਨਵੀਂ ਨੀਤੀ ਬਣਾਤੀ ਆਪਣੇ ਤੋਂ ਆਪਣੀ, ਮੈਂ ਕਹੂੰਗਾ, ਜ਼ਮੀਨ ਖੋਹਣ ਵਾਲੀ। ਜ਼ਮੀਨ ਦੀ ਗੱਲ ਕਰੀਏ, ਉਹ ਜੱਟਾਂ ਦੀ ਮਾਂ ਹੁੰਦੀ ਆ ਤੇ ਸਾਥੋਂ ਸਾਡੀ ਮਾਂ ਨੂੰ ਖੋਹਣ ਦੀਆਂ ਗੱਲਾਂ ਸਰਕਾਰਾਂ ਕੋਝੀਆਂ ਚਾਲਾਂ ਰਾਹੀਂ ਕਰ ਰਹੀਆਂ। ਇਹ ਦੇਖੋ ਵੀ ਲੈਂਡ ਪੂਲਿੰਗ ਦੇ ਇੱਕ ਤਰੀਕੇ ਨਾਲ ਜੇ ਆਪਣੇ ਤੋਂ ਆਪਣੀ ਜ਼ਮੀਨ ਹੀ ਖੋਹ ਕੇ ਲੈ ਗਏ, ਪਹਿਲਾਂ ਤਾਂ ਕੁਛ ਜ਼ਮੀਨ ਖੋਹ ਕੇ ਲੈ ਗਏ, ਉਹ ਹਾਈਵੇ ਬਣਾਉਣੇ ਆ ਜੀ ਅਸੀਂ, ਉਸ ਵਿੱਚ ਕਿੰਨੇ ਹਜ਼ਾਰ ਏਕੜ ਲੈ ਗਏ। ਹੁਣ ਵੀ ਅਸੀਂ ਕਲੋਨੀਆਂ ਡਿਵੈਲਪ ਕਰਨੀਆਂ ਜੀ, ਕਲੋਨੀਆਂ ਡਿਵੈਲਪ ਕਰਕੇ ਰਹੂਗਾ ਕੌਣ? ਬਾਹਰਲੇ ਸੂਬਿਆਂ ਤੋਂ ਆ ਕੇ। ਸਾਡੇ ਕੋਲ ਅਧਿਕਾਰ ਨਹੀਂ ਹੈ ਕਿਸੇ ਹੋਰ ਸੂਬੇ ਵਿੱਚ ਜਾ ਕੇ ਜ਼ਮੀਨ ਲੈਣ ਦਾ, ਪਰ ਇੱਥੇ ਕੋਈ ਵੀ ਆ ਕੇ ਜ਼ਮੀਨ ਲੈ ਸਕਦਾ। ਇਹ ਕਿਉਂ? ਕਿਉਂ ਅਸੀਂ ਪੰਜਾਬ ਦੀ ਜ਼ਮੀਨ ਦੇ ਵਾਰਸ, ਮੈਂ ਕਹੂੰਗਾ, ਕਿਸੇ ਹੋਰ ਸੂਬਿਆਂ ਦੇ, ਹੋਰ ਰਾਜਾਂ ਦੇ ਲੋਕਾਂ ਨੂੰ ਬਣਾਈਏ? ਕਿਉਂ ਅਸੀਂ ਆਪ ਨਹੀਂ ਬਣ ਸਕਦੇ? ਇਹ ਵੀ ਆਪਣੀ ਪਾਰਟੀ ਦਾ ਅਹਿਮ ਮੁੱਦਾ ਵੀ ਪੰਜਾਬ ਤੋਂ ਬਾਹਰ ਵਾਲਾ ਪੰਜਾਬ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕੂਗਾ। ਇਹ ਵੀ ਆਪਣੀ ਪਾਰਟੀ ਦਾ ਮੇਨ ਮੁੱਦਾ।
ਫਿਰ ਜਿਹੜੀ ਹੋਣਾ ਵੀ ਇਸ ਦੇ ਮੂਹਰੇ ਸਰਕਾਰਾਂ ਬੋਲਦੀਆਂ ਕਿਉਂ ਨਹੀਂ? ਉਹਨਾਂ ਨੇ ਕਰਨਾ ਵੀ ਅਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਡਿਵੈਲਪਮੈਂਟ ਦੀ ਗੱਲ ਇਹ ਕਰਨਗੇ ਵੀ ਉੱਥੇ ਕਲੋਨੀਆਂ ਬਣਾ ਦੇਣਗੇ। ਜਿੰਨਾ ਚਿਰ ਜੱਟਾਂ ਨੂੰ ਉਸ ਚੀਜ਼ ਦਾ ਪੈਸਾ ਨਹੀਂ ਮਿਲਿਆ ਤਾਂ ਖਾਓਗੇ ਕੀ? ਆਪਣੇ ਕੋਲੋਂ ਆਪਣੀ ਜ਼ਮੀਨ ਹੀ ਖੁੱਸ ਜੂਗੀ। ਹੁਣ ਇਹਦੇ ਨਾਲ ਹੀ ਗੱਲ ਆਉਂਦੀ ਆ ਪਿਛਲੇ ਵਿਸ਼ੇ ਦੀ, ਪਾਣੀਆਂ ਦੀ, ਪੰਜਾਬੀ ਬੋਲੀ ਦੀ ਤੇ ਜ਼ਮੀਨ ਦੀ। ਜੇ ਪਾਣੀ ਨਹੀਂ ਹੈਗਾ ਤਾਂ ਕਿਸਾਨ ਹੈ ਨਹੀਂ, ਜੇ ਕਿਸਾਨ ਨਹੀਂ ਹੈਗਾ ਤਾਂ ਪੰਜਾਬ ਹੈ ਨਹੀਂ, ਜੇ ਪੰਜਾਬ ਨਹੀਂ ਹੈਗਾ ਤਾਂ ਅਸੀਂ ਹੈ ਨਹੀਂ। ਇਹ ਚੀਜ਼ ਆਪਾਂ ਨੂੰ ਸਮਝਣੀ ਪਊਗੀ, ਸੋਚਣੀ ਪਊਗੀ। ਆਪਾਂ ਤਗੜੇ ਹੋਈਏ ਆਪਣੀ, ਜੇ ਮੈਂ ਕਹੂੰਗਾ ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਇਹ ਇੱਕ ਜਥੇਬੰਦੀ ਨਹੀਂ, ਇਹ ਇੱਕ ਐਲਾਨ ਆ ਸਰਕਾਰ ਨੂੰ ਵੀ ਤੁਸੀਂ ਜਿਹੜੀਆਂ ਖੋਝੀਆਂ ਚਾਲਾਂ ਸਾਡੇ ਨਾਲ ਚੱਲੇ ਹੋ, ਅਸੀਂ ਉਸ ਤੇ ਡਟ ਕੇ ਪਹਿਰਾ ਦੇ ਰਹੇ ਹਾਂ ਤੇ ਤੁਹਾਨੂੰ ਇਸ ਚੀਜ਼ਾਂ ਕਰਕੇ ਪੰਜਾਬ, ਪੰਜਾਬੀ ਬੋਲੀ, ਪੰਜਾਬ ਦੇ ਪਾਣੀ ਖੋਹਣ ਨਹੀਂ ਦੇਣੇ। ਆਓ ਸਾਰੇ ਆਪਾਂ ਤਕੜੇ ਹੋਈਏ, ਇਕਜੁੱਟ ਹੋਈਏ। ਇਕਜੁੱਟ ਹੋਣ ਲਈ ਇਹ ਆਪਣਾ ਆਪਦਾ ਫਰਜ਼ ਬਣਦਾ। ਨਹੀਂ ਤਾਂ ਆਪਾਂ ਕੀ ਆਪਣੇ ਬੱਚਿਆਂ ਨੂੰ ਕਿਹਾ ਕਰਾਂਗੇ ਕਿ ਇੱਕ ਸਾਡਾ ਪੰਜਾਬ ਹੁੰਦਾ ਸੀ, ਇੱਕ ਸਾਡੀ ਪੰਜਾਬੀ ਬੋਲੀ ਹੁੰਦੀ ਸੀ। ਆਪਾਂ ਸਾਰੀ ਦੁਨੀਆ ਵਿੱਚ ਪੰਜਾਬੀ ਦੇ ਨਾਮ ਤੇ ਜਾਣੇ ਜਾਂਦੇ ਹਾਂ, ਪਰ ਉਹ ਕਿਉਂ? ਕਿਉਂਕਿ ਉਹ ਆਪਣੀ ਮਾਂ ਬੋਲੀ ਆ, ਆਪਣੇ ਤੋਂ ਉਹੀ ਖੁੱਸ ਜਾਣੀ ਆ। ਫਿਰ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਆਪਣੇ ਮੁੱਦੇ ਆਉਂਦੇ ਆ ਲਾਅ ਐਂਡ ਆਰਡਰ ਤੇ ਨਸ਼ਿਆਂ ਦਾ। ਉਹਨੂੰ ਮੈਂ ਇੱਕ ਮੁੱਦੇ ਨਾਲ ਹੀ ਸੰਬੰਧ ਕਰਕੇ ਚੱਲੂੰਗਾ। ਕਿਵੇਂ ਥਾਂ ਥਾਂ ਤੇ ਅੱਜ ਦੇ ਟਾਈਮ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਗੈਂਗਸਟਰਵਾਦ ਪੈਦਾ ਕੀਤਾ ਜਾ ਰਿਹਾ ਹੈਗਾ ਤੇ ਨਸ਼ਿਆਂ ਨੂੰ ਸਰਕਾਰ ਕਹਿੰਦੀ ਹੈ ਇਹ ਵੀ ਅਸੀਂ ਨਸ਼ੇ ਬੰਦ ਕਰਤੇ, ਅਸੀਂ ਨਸ਼ਿਆਂ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ। ਤੁਸੀਂ ਦੱਸੋ, ਪਿੰਡ 'ਚ ਕੋਈ ਵੀ ਆ ਜਾਂਦਾ, ਨਸ਼ੇ ਵੇਚਣ ਵਾਲੇ ਦੀ ਗੱਲ ਸਾਰੇ ਪਿੰਡ ਨੂੰ ਪਤਾ ਲੱਗ ਜਾਂਦੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦੀ? ਉਹਨਾਂ ਨੂੰ ਲੱਗਦੀ ਆ, ਪਰ ਉਹ ਇਸ ਚੀਜ਼ ਤੇ ਚੁੱਪ ਕਰਕੇ ਬੈਠ ਜਾਂਦੇ ਆ ਕਿਉਂਕਿ ਉਹਨਾਂ ਦੀ ਇਸ ਵਿੱਚ ਹਿੱਸਾ ਪੱਤੀ ਆ। ਉਸ ਨਸ਼ੇ ਨੇ ਖਰਾਬ ਕਿਹਨੂੰ ਕਰਨਾ? ਆਪਣੀ ਨੌਜਵਾਨੀ ਨੂੰ। ਉਹ ਨੌਜਵਾਨੀ ਇਹ ਚਾਹੁੰਦੇ ਹੀ ਨਹੀਂ ਕਿ ਉਹ ਅੱਗੇ ਆਵੇ, ਪੰਜਾਬ ਦੀ ਵਾਗਡੋਰ ਆਪਦੇ ਹੱਥ ਵਿੱਚ ਲਵੇ। ਸਮਝ ਜੋ, ਅਜੇ ਵੀ ਸਮਝ ਜੋ, ਕੁਝ ਨਹੀਂ ਵਿਗੜਿਆ। ਤੇ ਆਪਾਂ ਨੂੰ ਇਹ ਮੁੱਦੇ ਵੱਖ-ਵੱਖ ਆਪਾਂ ਲੈ ਕੇ ਆਪਾਂ ਪੰਜਾਬ ਵਿੱਚ ਵਿਚਰੀਏ, ਆਪਾਂ ਆਪਣੀਆਂ ਟੀਮਾਂ ਬਣਾ ਲਈਏ। ਆਪਣੇ ਕੋਲੇ ਬਹੁਤ ਵੱਡੀ ਨੌਜਵਾਨਾਂ ਦੀ ਟੀਮ ਵੀ ਆ, ਬਹੁਤ ਵੱਡੇ ਆਪਣੇ ਨਾਲ ਸਾਰੇ ਮੈਂ ਕਹੂੰਗਾ ਜੁੜੇ ਹੋਏ ਆ, ਹਰ ਇੱਕ ਹਲਕੇ 'ਚ ਆਪਣੇ ਕੋਲੇ ਟੀਮ ਬੈਠੀ ਆ। ਆਪਾਂ ਇਹੋ ਜਿਹੇ ਛੋਟੇ ਛੋਟੇ ਪ੍ਰੋਗਰਾਮ ਲਿਖੀਏ ਤੇ ਆਪਾਂ ਸੰਗਤ ਵਿੱਚ ਵਿਚਰੀਏ ਤੇ ਆਪਣੀ ਪਾਰਟੀ ਦੇ ਅਹਿਮ ਮੁੱਦੇ ਆ ਜਿਹੜੇ ਉਹ ਦੱਸੀਏ ਵੀ ਅਸੀਂ ਗੱਲ ਪੰਜਾਬ ਦੀ ਕਰਦੇ ਆ, ਪਰ ਕਰਾਂਗੇ ਗੁਰੂ ਦੇ ਸਿਧਾਂਤਾਂ 'ਚ ਚੱਲ ਕੇ।
ਕਿਉਂਕਿ ਗੁਰੂ ਮਹਾਰਾਜ ਦੇ ਓਟ ਆਸਰੇ ਵਿੱਚ ਰਹਿ ਕੇ ਹੀ ਅਸੀਂ ਪਾਰਟੀ ਚਲਾਉਣੀ ਆ। ਜੇ ਗੁਰੂ ਮਹਾਰਾਜ ਦੇ ਓਟ ਆਸਰੇ ਵਿੱਚ ਰਹਿ ਕੇ ਅਸੀਂ ਅੱਗੇ ਵਧੇ ਆ ਜਾਂ ਪਾਰਟੀ ਚਲਾਵਾਂਗੇ, ਤਾਂ ਨਸ਼ੇ ਸਾਡੇ ਤੋਂ ਵੈਸੇ ਹੀ ਦੂਰ ਹੋ ਜਾਣਗੇ। ਇਹ ਚੀਜ਼ ਆਪਾਂ ਨੂੰ ਘਰ ਘਰ ਵਿੱਚ ਵਾੜਨੀ ਪਊਗੀ। ਤੇ ਆਓ ਆਪਾਂ ਜਿਹੜੀ ਆਪਣੀ ਪਾਰਟੀ ਆ ਵਾਰਸ ਪੰਜਾਬ ਦੇ, ਇਹਦਾ ਆਪਾਂ ਇੱਕ ਇਨਕਲਾਬ ਲੈ ਕੇ ਆਈਏ, ਤਾਂ ਜੋ ਆਪਾਂ ਆਉਣ ਵਾਲੇ 2027 ਵਿੱਚ ਤਕੜੇ ਹੋ ਕੇ ਚੱਲੀਏ ਤੇ ਇਹ ਵੱਖ-ਵੱਖ ਕਰਕੇ ਆਪਾਂ ਜਿਹੜੇ ਪ੍ਰੋਗਰਾਮ ਆ, ਉਹ ਵੀ ਉਲੀਕੀਏ। ਤੇ ਆਪਾਂ ਇੱਕ ਸੱਚੇ ਦਿਲੋਂ ਸੱਚੇ ਹੋ ਕੇ ਗੁਰੂ ਮਹਾਰਾਜ ਅੱਗੇ ਮੈਂ ਕਹੂੰਗਾ ਅਰਦਾਸ ਕਰਕੇ ਆਪਾਂ ਸੱਚੇ ਵਾਰਸ ਬਣੀਏ, ਵਾਰਸ ਪੰਜਾਬ ਦੇ। ਤੇ ਤੁਹਾਡਾ ਇੱਥੇ ਸਾਰਿਆਂ ਦਾ ਮੈਂ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਫਿਰ ਤੋਂ ਮੈਂ ਕਹਿੰਦਾ ਵੀ ਆਪਾਂ ਇਤਿਹਾਸ ਸਿਰਜਣਾ, ਜਿਹਦੀ ਸ਼ੁਰੂਆਤ ਅੱਜ ਆਪਾਂ ਇੱਥੋਂ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਈ ਮਨਦੀਪ ਸਿੰਘ ਸਿੱਧੂ ਹੋਰਾਂ ਦਾ। ਜਦੋਂ ਇਹ ਬੋਲਦੇ ਆ ਜਾਂ ਸਾਹਮਣੇ ਆਉਂਦੇ ਆ, ਸਾਨੂੰ ਬਾਈ ਦੀਪ ਦਾ ਚਿਹਰਾ ਤੇ ਉਹਨਾਂ ਦੇ ਬੋਲ ਯਾਦ ਆ ਜਾਂਦੇ ਆ। ਉਹ ਬੋਲ ਜਿਹੜੇ ਥੋੜਾ ਸਮਾਂ ਕੌਮ ਦੇ ਕੰਨਾਂ 'ਚ ਪਏ, ਪਰ ਕੌਮ ਨੂੰ ਟੁੰਬ ਗਏ, ਕੌਮ ਨੂੰ ਕਿਸੇ ਪਲੇਟਫਾਰਮ ਵੱਲ ਫੇਰ ਤੋਰ ਗਏ। ਉਹ ਬੋਲ ਸਾਨੂੰ ਦੁਬਾਰਾ ਯਾਦ ਆ ਜਾਂਦੇ ਨੇ। ਨੌਜਵਾਨ ਮੈਂ ਕਈ ਵਾਰੀ ਦੇਖਦਾ, ਬਾਈ ਮਨਦੀਪ ਜਾਂਦਾ ਜਦੋਂ ਪਿੰਡਾਂ ਦੇ ਵਿੱਚ, ਨੌਜਵਾਨ ਭੱਜ ਭੱਜ ਕੇ ਫੋਟੋਆਂ ਕਰਵਾਉਂਦੇ। ਮੈਂ ਕਿਹਾ, ਬਾਈ ਤੇਰਾ ਨਹੀਂ, ਇਹ ਬਾਈ ਦੀਪ ਦਾ ਪਿਆਰ ਆ। ਬਾਈ ਦੀਪ ਨੂੰ ਲੋਕ ਜਾਣਦੇ ਆ, ਨਹੀਂ ਤੇ ਸਾਡੇ ਵਰਗੇ ਲੱਖਾਂ ਤੁਰੇ ਫਿਰਦੇ ਆ। ਤੇਰੇ ਵਿੱਚੋਂ ਬਾਈ ਦੀਪ ਦੀਂਹਦਾ ਕਰਕੇ ਤਾਂ ਨੌਜਵਾਨ ਤੇਰੇ ਵੱਲ ਆਉਂਦੇ ਨੇ। ਸੋ ਮੈਂ ਧੰਨਵਾਦ ਕਰਦਾ ਕਿ ਬਾਈ ਦੀਪ ਦੀ ਮੈਂ ਇਹ ਸੋਚ ਨੂੰ ਅੱਗੇ ਲੈ ਕੇ ਤੁਰ ਰਿਹਾ। ਬਹੁਤ ਬਹੁਤ।